ਕਹਿੰਦੇ ਮੂਸਾ ਭੱਜਾ ਮੌਤ ਤੋਂ ਤੇ ਅੱਗੇ ਮੌਤ ਖੜ੍ਹੀ। ਹੁਣ ਉੱਚ ਅਦਾਲਤ ਨੇ, ਹਾਈ ਕੋਰਟ ਨੇ CBI ਜਾਂਚ ਕਰਾਉਣ ਬਾਰੇ CBI ਨੂੰ ਤੇ ਪੰਜਾਬ ਸਰਕਾਰ ਨੂੰ ਅੱਜ ਨੋਟਿਸ ਕੱਢ ਦਿੱਤੇ ਨੇ। ਉਹ ਗੱਲ ਹੋਈ, ਆਖੇ ਉਕਣੀ ਮੁਕਣੀ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲਾ ਤੇ ਦੂਜੀ ਤਿਆਰ। ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਪਹਿਲਾਂ ਹੀ ਫਸ ਚੁੱਕੇ ਜਿਹੜੇ ਚਾਰ ਪੁਲਿਸ ਅਫਸਰ ਨੇ, ਇੰਸਪੈਕਟਰ ਨੇ, ਉਹਨਾਂ ਦੇ ਬਾਰੇ CBI ਜਾਂਚ ਕਰਾਉਣ ਦੇ ਲਈ ਹੁਣ ਪੰਜਾਬ ਸਰਕਾਰ ਨੂੰ ਤੇ CBI ਨੂੰ ਉੱਚ ਅਦਾਲਤ ਹਾਈ ਕੋਰਟ ਨੇ ਅੱਜ ਨੋਟਿਸ ਕੱਢ ਦਿੱਤਾ। ਤੇ ਇਹ ਜਾਂਚ ਕਰਨਲ ਕੁੱਟਮਾਰ ਮਾਮਲੇ ਦੀ ਨਹੀਂ ਹੋਣੀ। ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਤਾਂ ਉਹ ਪਹਿਲਾਂ ਹੀ ਵਿਚਾਰੇ ਜ਼ਮਾਨਤਾਂ ਲੈਣ ਨੂੰ ਭੱਜੇ ਫਿਰਦੇ ਨੇ, ਉਹ ਚਾਰੇ ਪੁਲਿਸ ਵਾਲੇ, ਪੁਲਿਸ ਅਫਸਰ ਜਿਨ੍ਹਾਂ ਦੇ ਉੱਪਰ ਫੌਜੀ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲੇ ਦਾ ਦੋਸ਼ ਲੱਗਾ ਹੋਇਆ। ਹੁਣ ਨਵਾਂ ਮਾਮਲਾ ਉਹਨਾਂ ਤੇ ਉੱਠ ਪਿਆ। ਨਵਾਂ ਮਾਮਲਾ ਉੱਠ ਪਿਆ ਭਾਈ, ਜਿਹੜਾ ਇੱਕ ਮੁੰਡਾ ਜਸਪ੍ਰੀਤ ਨਾਭਾ ਦੇ ਕੋਲੇ ਪੁਲਿਸ ਨੇ ਇਨਕਾਊਂਟਰ ਕਰਕੇ ਮਾਰਿਆ ਸੀ ਪਿਛਲੇ ਦਿਨਾਂ 'ਚ, ਉਸੇ ਹੀ ਦਿਨ ਰਾਤ ਨੂੰ ਕਰਨਲ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸਿਆ ਜਾਂਦਾ ਵੀ ਉਸ ਤੋਂ ਪਹਿਲਾਂ ਪੁਲਿਸ ਵਾਲੇ ਮੁੰਡੇ ਜਸਪ੍ਰੀਤ ਦਾ ਐਨਕਾਊਂਟਰ ਕਰਕੇ ਆਏ ਸੀ ਚਾਰ ਇੰਸਪੈਕਟਰ, ਤੇ ਫਿਰ ਉਸੇ ਦਿਨ ਹੀ ਰਾਤ ਨੂੰ ਕਰਨਲ ਕੁੱਟਮਾਰ ਮਾਮਲਾ ਵਾਪਰਿਆ ਸੀ। ਤੇ ਉਹ ਜਿਹੜਾ ਜਸਪ੍ਰੀਤ ਮੁੰਡਾ ਜਿਹੜਾ ਪੁਲਿਸ ਦੇ ਮੁਕਾਬਲੇ 'ਚ ਮਾਰਿਆ ਗਿਆ ਦੱਸਿਆ ਗਿਆ, ਉਹਦੇ ਪਰਿਵਾਰ ਵਾਲਿਆਂ ਨੇ ਐਡਵੋਕੇਟ ਵਕੀਲ ਨਵਕਿਰਨ ਸਿੰਘ ਦੇ ਰਾਹੀਂ ਹਾਈ ਕੋਰਟ 'ਚ ਇਹ ਪਟੀਸ਼ਨ ਪਾਈ, ਕੇਸ ਪਾਇਆ ਵੀ ਇਹ ਮੁਕਾਬਲਾ ਪੁਲਿਸ ਨੇ ਝੂਠਾ ਕੀਤਾ, ਸਾਡਾ ਮੁੰਡਾ ਇਹਨਾਂ ਨੇ ਜਾਣ ਕੇ ਗੋਲੀ ਮਾਰ ਕੇ ਮਾਰਿਆ। ਇਹ ਪਟੀਸ਼ਨ ਹਾਈ ਕੋਰਟ ਦੇ ਵਿੱਚ ਉਹ ਜਿਹੜਾ ਮ੍ਰਿਤਕ ਮੁੰਡਾ ਜਸਪ੍ਰੀਤ ਸਿੰਘ ਹੈ, ਉਹਦੀ ਮਾਂ ਵੱਲੋਂ ਪਾਈ ਗਈ ਦੱਸੀ ਜਾ ਰਹੀ ਹੈ। ਤੇ ਪਰਿਵਾਰ ਦਾ ਤੇ ਮਾਂ ਦਾ ਕਹਿਣਾ ਹੈ ਵੀ ਮੁੰਡਾ ਸਾਡਾ ਪੁਲਿਸ ਨੇ ਫੜ ਕੇ ਜਾਣ ਕੇ ਮਾਰਿਆ, ਉਹ ਮੁਕਾਬਲੇ 'ਚ ਨਹੀਂ ਮਾਰਿਆ ਗਿਆ। ਤਾਂ ਇਸ ਬਾਰੇ ਫਿਰ ਉਹਨਾਂ ਨੇ CBI ਦੀ ਮੰਗੀ ਜਾਂਚ। ਅੱਜ ਤੋਂ 2 ਦਿਨ ਪਹਿਲਾਂ ਪਟੀਸ਼ਨ ਉਹਨਾਂ ਨੇ ਪਾਈ ਤੇ ਅੱਜ ਹਾਈ ਕੋਰਟ ਨੇ, ਉੱਚ ਅਦਾਲਤ ਨੇ ਪੰਜਾਬ ਸਰਕਾਰ ਨੂੰ ਤੇ CBI ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਉਹਨਾਂ ਤੋਂ ਜਵਾਬ ਇਸ ਮਾਮਲੇ 'ਚ ਮੰਗ ਲਿਆ। ਹੁਣ ਜੇ CBI ਜਾਂਚ ਇਸ ਮਾਮਲੇ ਦੀ ਗਈ ਹੋ ਤਾਂ ਫਿਰ ਕਈ ਕੁਛ ਨਿਕਲ ਕੇ ਸਾਹਮਣੇ ਆ ਸਕਦਾ। ਕਈ ਵਾਰ ਬਹੁਤ ਭਿਆਨਕ ਸੱਪ ਵੀ ਨਿਕਲ ਆਉਂਦੇ ਹੁੰਦੇ ਆ ਇਹੋ ਜਿਹੀ ਜਾਂਚ ਦੇ ਵਿੱਚੋਂ। ਜਦੋਂ ਜਾਂਚ CBI ਕਰਦੀ ਹੈ ਤਾਂ ਉਹ ਫਿਰ ਆਟਿਓਂ ਵਾਲ ਕੱਢਦੀ ਹੈ। ਇਸੇ ਕਰਕੇ ਸਾਰੇ CBI ਜਾਂਚ ਤੋਂ ਟਲਦੇ ਨੇ, ਡਰਦੇ ਨੇ, ਔਰ ਜਿਨ੍ਹਾਂ ਨੂੰ ਇਨਸਾਫ ਚਾਹੀਦਾ ਹੁੰਦਾ ਹੈ, ਉਹ CBI ਦੀ ਜਾਂਚ ਮੰਗਦੇ ਨੇ।
ਤੁਸੀਂ ਦੇਖੋ, ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਜਿਹੜੀ ਕਰਨਲ ਦੀ ਪਤਨੀ ਜਸਵਿੰਦਰ ਕੌਰ ਹੈ, ਉਹ ਵੀ CBI ਦੀ ਜਾਂਚ ਮੰਗਦੀ ਰਹੀ ਹੈ। ਉਹ ਕਹਿੰਦੀ ਰਹੀ ਹੈ ਕਿ ਇਹ ਜਿਹੜੀ ਸਿੱਟ ਬਣਾਈ ਹੈ ਪੰਜਾਬ ਪੁਲਿਸ ਨੇ, ਇਹ ਗਲਤ ਹੈ, ਸਾਨੂੰ CBI ਦੀ ਜਾਂਚ ਕਰਾ ਕੇ ਦਿਓ। ਤਾਂ ਉਦੋਂ ਪੰਜਾਬ ਪੁਲਿਸ ਤੇ ਉਹ ਚਾਰੇ ਮੁਲਜ਼ਮ ਅਫਸਰ ਜਿਨ੍ਹਾਂ ਤੇ ਪਰਚਾ ਪਾਇਆ ਗਿਆ, ਉਹ ਇਹਦੇ ਉੱਪਰ ਇਹੀ ਅਪੀਲਾਂ ਕਰਦੇ ਰਹੇ ਨੇ ਵੀ CBI ਦੀ ਜਾਂਚ ਨਾ ਹੀ ਹੋਵੇ ਤੇ ਚੰਗਾ। ਹੁਣ ਕਰਨਲ ਦੀ ਪਤਨੀ ਉਦੋਂ ਕਹਿੰਦੀ ਰਹੀ ਹੈ ਵੀ ਅਸੀਂ ਕਹਿੰਦੇ ਆ ਸਾਡੇ ਨਾਲ ਨਜਾਇਜ਼ ਕੀਤਾ, ਧੱਕਾ ਕੀਤਾ ਹੈ, ਤੇ ਉਹ ਪੁਲਿਸ ਅਫਸਰ ਕਹਿੰਦੇ ਨੇ ਵੀ ਅਸੀਂ ਤਾਂ ਇਹੋ ਜਿਹਾ ਕੁਝ ਕੀਤਾ ਨਹੀਂ। ਤੇ ਕਰਨਲ ਦੀ ਪਤਨੀ ਕਹਿੰਦੀ ਰਹੀ ਹੈ ਵੀ ਫਿਰ ਜਦੋਂ ਅਸੀਂ CBI ਦੀ ਜਾਂਚ ਮੰਗ ਰਹੇ ਹਾਂ ਤਾਂ ਫਿਰ ਉਹ CBI ਦੀ ਜਾਂਚ ਤੋਂ ਟਲਦੇ ਕਿਉਂ ਨੇ? ਤੇ ਹੁਣ ਉਹੀ ਗੱਲ ਹੋ ਗਈ ਜਿਹੜੀ ਮੈਂ ਪਹਿਲਾਂ ਕਿਹਾ ਸੀ ਬਈ ਮੂਸਾ ਭੱਜਾ ਮੌਤ ਤੋਂ ਤੇ ਅੱਗੇ ਮੌਤ ਖੜੀ। ਹੁਣ ਕਰਨਲ ਕੁੱਟਮਾਰ ਮਾਮਲਾ ਅਜੇ ਛੋਟਾ ਹੈ, ਉਸ ਮਾਮਲੇ 'ਚ CBI ਦੀ ਜਾਂਚ ਤੋਂ ਉਹ ਇੱਕ ਤਰ੍ਹਾਂ ਨਾਲ ਬਚ ਗਏ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਉਸ ਮਸਲੇ ਦੀ ਜਾਂਚ ਚੰਡੀਗੜ੍ਹ ਪੁਲਿਸ ਦੇ ਅਫਸਰਾਂ ਨੂੰ ਦੇਤੀ। ਪਰ ਹੁਣ ਆ ਜਿਹੜਾ ਉਸ ਤੋਂ ਵੀ ਵੱਡਾ ਮਾਮਲਾ ਹੈ, ਝੂਠੇ ਐਨਕਾਊਂਟਰ ਦਾ ਦੋਸ਼, ਝੂਠੇ ਪੁਲਿਸ ਮੁਕਾਬਲੇ ਦਾ ਦੋਸ਼, ਇਹਦੇ 'ਚ CBI ਦੀ ਜਾਂਚ ਦੇ ਲਈ ਹਾਈ ਕੋਰਟ ਨੇ ਨੋਟਿਸ ਕੱਢਤਾ, ਜਵਾਬ ਮੰਗ ਲਿਆ। ਤਾਂ ਜੇ ਇਹ ਜਾਂਚ ਹੋਈ ਨਾ ਤੇ ਫਿਰ ਬਹੁਤ ਕਸੂਤੇ ਫਸਣਗੇ, ਫਿਰ ਜਾਂਚ ਦੇ ਵਿੱਚੋਂ ਕੁਝ ਵੀ ਨਿਕਲ ਸਕਦਾ, ਫਿਰ ਸੂਲੀ ਟੰਗੀ ਰਹਿੰਦੀ ਹੁੰਦੀ ਹੈ ਜਾਂਚ। CBI ਨੇ ਪਹਿਲਾਂ ਵੀ ਜਿਹੜੇ ਪੁਲਿਸ ਮੁਕਾਬਲਿਆਂ ਦੀ ਜਾਂਚ ਕੀਤੀ, ਉਹਨਾਂ ਚੋਂ ਵੱਡੀ ਗਿਣਤੀ ਦੇ ਵਿੱਚ ਸਜ਼ਾਵਾਂ ਹੋਈਆਂ, ਸਜ਼ਾਵਾਂ ਪੁਲਿਸ ਅਫਸਰਾਂ ਨੂੰ, SSP rank ਦੇ ਔਰ ਜਿਹੜੇ ਉਸ ਤੋਂ ਵੀ ਕਈ IG rank ਦੇ ਪੁਲਿਸ ਅਫਸਰ, ਉਹਨਾਂ ਨੂੰ ਵੀ ਸਜ਼ਾਵਾਂ ਹੋਈਆਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਕਰਕੇ। ਤਾਂ ਹੁਣ ਜਸਪ੍ਰੀਤ ਦੇ ਪਰਿਵਾਰ ਨੇ ਮੰਗ ਕੀਤੀ ਹੈ, ਇਹ ਪੂਰੀ ਘਟਨਾ ਕੀ ਸੀ? ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਖੰਨਾ ਤੋਂ ਇੱਕ ਬੱਚਾ ਚੱਕਿਆ ਗਿਆ ਸੀ ਜਿਹਦਾ ਨਾਂ ਸ਼ਾਇਦ ਭਵਜੀਤ ਇਸ ਤਰ੍ਹਾਂ ਕਰਕੇ ਸੀਗਾ। ਤਾਂ ਉਹ ਬੱਚਾ ਪੁਲਿਸ ਬਰਾਮਦ ਕਰਨਾ ਚਾਹੁੰਦੀ ਸੀ, ਤਾਂ ਬਾਅਦ ਚ ਪੁਲਿਸ ਨੇ ਅਚਾਨਕ ਪੂਰੇ ਪੰਜਾਬ ਦੇ ਮੀਡੀਆ ਨੂੰ ਇਹ ਦੱਸਿਆ ਬਈ ਨਾਭਾ ਦੇ ਕੋਲ ਸਾਨੂੰ ਜਿਹੜੇ ਅਗਵਾਕਾਰ ਨੇ ਉਹ ਬੱਚੇ ਨੂੰ ਇੱਕ ਗੱਡੀ ਦੇ ਵਿੱਚ ਲੈ ਕੇ, ਸ਼ਾਇਦ ਗੱਡੀ ਉਹ ਦੱਸੀ ਸੀ ਉਦੋਂ ਫਾਰਚੂਨ, ਵੀ ਉਹਦੇ ਵਿੱਚ ਲੈ ਕੇ ਉਹਨੂੰ ਤੇ ਉਹ ਜਾ ਰਹੇ ਸੀਗੇ, ਤੇ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਹ ਅੱਗੇ ਅੱਗੇ ਗੱਡੀ ਭਜਾਈ ਗਏ ਤੇ ਅੱਗੇ ਜਾ ਕੇ ਖੇਤਾਂ 'ਚ ਜਿੱਥੇ ਉਹਨਾਂ ਨੂੰ ਫਿਰ ਕੋਈ ਰਾਹ ਨਹੀਂ ਮਿਲਿਆ, ਅੱਗੋਂ ਵੀ ਪੁਲਿਸ ਆ ਗਈ, ਪਿੱਛੋਂ ਵੀ, ਤਾਂ ਫਿਰ ਉੱਥੇ ਮੁਕਾਬਲਾ ਹੋਇਆ। ਤੇ ਪੁਲਿਸ ਇਹ ਕਹਿੰਦੀ ਹੈ ਕਿ ਉਹ ਜਿਹੜਾ ਬੱਚਾ ਹੈ ਉਹ ਅਸੀਂ ਸੀਟ ਦੇ ਥੱਲਿਓਂ ਗੱਡੀ ਦੇ ਡਰਿਆ ਹੋਇਆ ਬਰਾਮਦ ਕਰ ਲਿਆ। ਤੇ ਉਹ ਜਿਹੜੇ ਅਗਵਾਕਾਰ ਸੀ, ਪੁਲਿਸ ਦਾ ਇਹ ਕਹਿਣਾ ਸੀ ਵੀ ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਜਵਾਬੀ ਕਾਰਵਾਈ ਦੇ ਵਿੱਚ ਜਦ ਅਸੀਂ ਗੋਲੀਆਂ ਚਲਾਈਆਂ ਤਾਂ ਫਿਰ ਜਸਪ੍ਰੀਤ ਸਿੰਘ ਨੂੰ ਗੋਲੀ ਵੱਜੀ ਤੇ ਫਿਰ ਉਹਦੀ ਮੌਤ ਹੋ ਗਈ।
ਪਰ ਉਹ ਦਾੜ੍ਹਾ ਰੱਖਿਆ ਮੁੰਡੇ ਨੇ, ਪੱਗ ਬੰਨ੍ਹਦਾ ਉਹ ਮੁੰਡਾ, ਉਹਦੀ ਫੋਟੋ ਤੁਸੀਂ ਦੇਖੀ ਹੋਣੀ ਹੈ। ਉਹਦਾ ਪਰਿਵਾਰ ਤੇ ਪਿੰਡ ਉਦੋਂ ਦਾ ਕਹਿ ਰਿਹਾ ਵੀ ਯਾਰ ਉਹ ਮੁੰਡਾ ਐਸਾ ਨਹੀਂ ਸੀ, ਉਹ ਮੁੰਡਾ ਤਾਂ ਬਾਹਰ ਗਿਆ ਹੋਇਆ ਸੀ, ਫੌਰਨ ਗਿਆ ਹੋਇਆ ਸੀ, ਉੱਥੋਂ ਘਰਦਿਆਂ ਨੂੰ ਵੀ ਨਹੀਂ ਪਤਾ ਵੀ ਉਹ ਆਇਆ ਕਦੋਂ ਆ, ਉਹ ਕਾਹਦੇ ਵਾਸਤੇ ਆਇਆ। ਤੇ ਉਹ ਸਾਰਾ ਮਾਮਲਾ ਉਦੋਂ ਦਾ ਸਵਾਲਾਂ ਦੇ ਘੇਰੇ 'ਚ ਸ਼ੱਕੀ ਜਿਹਾ ਬਣਿਆ ਹੋਇਆ। ਤੇ ਹੁਣ ਉਹਦੇ ਪਰਿਵਾਰ ਨੇ ਜਦੋਂ ਹਾਈ ਕੋਰਟ ਤੋਂ ਮੰਗਿਆ ਵੀ CBI ਜਾਂਚ ਕਰਾਈ ਜਾਏ, ਹਾਈ ਕੋਰਟ ਨੇ ਹੁਣ ਕਹਿਤਾ, ਤਾਂ ਇਹਦੇ ਉੱਪਰ ਹੁਣ ਕੀ ਨਿਕਲ ਕੇ ਸਾਹਮਣੇ ਆਏਗਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂ। ਪਰ ਇੱਥੇ ਨਾਲ ਇੱਕ ਹੋਰ ਨਵੀਂ ਗੱਲ ਮੈਂ ਤੁਹਾਨੂੰ ਦੱਸਦਾ ਜਾਵਾਂ। ਬਠਿੰਡਾ ਦੇ ਵਿੱਚ ਇੱਕ ਥਾਰ ਵਾਲੀ ਪੁਲਿਸ ਵਾਲੀ ਬੀਬੀ ਫੜੀ ਸੀ, ਜਿਹਦੇ ਕੋਲੋਂ 17 ਗ੍ਰਾਮ ਚਿੱਟਾ ਪੁਲਿਸ ਕਹਿੰਦੀ ਸੀ ਬਰਾਮਦ ਕੀਤਾ ਹੈ, ਉਹਦੀ ਜ਼ਮਾਨਤ ਹੋ ਗਈ ਹੈ। ਉਹ ਹੁਣ ਜੇਲ੍ਹ ਚੋਂ ਬਾਹਰ ਆਏਗੀ, ਫਿਰ ਰੀਲਾਂ ਪੈਣਗੀਆਂ, ਫਿਰ ਸਭ ਕੁਝ ਹੋਏਗਾ। ਤਾਂ ਉਹ ਥਾਰ ਵਾਲੀ ਬੀਬੀ ਇੰਨੀ ਛੇਤੀ ਉਹਨੂੰ ਜ਼ਮਾਨਤ ਮਿਲ ਗਈ, ਪੁਲਿਸ ਤੋਂ ਕੀ ਢਿੱਲ ਰਹਿ ਗਈ? ਪੁਲਿਸ ਨੇ ਤਿੰਨ ਵਾਰ ਰਿਮਾਂਡ ਲੈ ਕੇ ਉਹਦਾ ਪੁੱਛਗਿੱਛ ਕੀਤੀ ਸੀ, ਤਾਂ ਪੁੱਛਗਿੱਛ ਚੋਂ ਪਾਇਆ ਕੀ, ਕੱਢਿਆ ਕੀ, ਕੀ ਸਬੂਤ ਪ੍ਰਾਪਤ ਕੀਤੇ? ਹਾਂ, ਉਹ ਜਿਹੜੀ ਪੁਲਿਸ ਵਾਲੀ ਬੀਬੀ ਆ, ਮਹਿਲਾ ਕਾਂਸਟੇਬਲ, ਉਹਦਾ ਵਕੀਲ ਕਹਿੰਦਾ ਵੀ ਇਹ ਸਾਰਾ ਮਾਮਲਾ ਫਰਜ਼ੀ ਸੀ, ਉਹਦੇ ਤੇ ਨਜਾਇਜ਼ ਪਾਇਆ ਜਾ ਰਿਹਾ ਸੀ। ਹੁਣ ਸਵਾਲ ਫਿਰ ਇਹ ਵੀ ਬਣਦਾ ਨਾ ਵੀ ਜਿਹੜੇ ਪੁਲਿਸ ਵਾਲੇ ਇਹ ਨਜਾਇਜ਼ ਕਰ ਰਹੇ ਸੀ, ਕੀ ਉਹ ਫੜੇ ਜਾਣਗੇ? ਕੀ ਉਹਨਾਂ ਤੇ ਕਾਰਵਾਈ ਹੋਏਗੀ? ਜਦੋਂ ਉਹ ਅਮਨਦੀਪ ਕੌਰ ਥਾਰ ਵਾਲੀ ਬੀਬੀ ਫੜੀ ਗਈ ਸੀ, ਉਦੋਂ ਬੜੇ ਸਵਾਲ ਚਰਚਾ 'ਚ ਆਏ ਸੀ। ਸਵਾਲ ਇਹ ਵੀ ਆਏ ਸੀ ਵੀ ਉਹ ਤਾਂ 2 ਲੱਖ ਦੀ ਘੜੀ ਬੰਨ੍ਹਦੀ ਹੈ, 80,000 ਰੁਪਏ ਦਾ ਚਸ਼ਮਾ ਲਾਉਂਦੀ ਹੈ, ਮਤਲਬ ਐਨਕ ਲਾਉਂਦੀ ਹੈ। ਸਵਾਲ ਇਹ ਵੀ ਆਏ ਸੀ ਵੀ ਉਹਨੇ ਤਾਂ ਬੜੀਆਂ ਮਹਿੰਗੀਆਂ ਜਾਇਦਾਦਾਂ ਬਣਾਈਆਂ ਨੇ। ਲੋਕ ਤਾਂ ਇਹ ਕਹਿੰਦੇ ਸੀ ਵੀ ਇਹਦੀ ਕੋਠੀ ਕਦੋਂ ਢਾਉਣੀ ਹੈ ਜੇ ਬਾਕੀਆਂ ਦੀਆਂ ਢਾਈਆਂ ਜਾ ਰਹੀਆਂ ਬੁਲਡੋਜ਼ਰ ਚਲਾ ਕੇ। ਪਰ ਹੁਣ ਉਹਦੀ ਜ਼ਮਾਨਤ ਹੋ ਗਈ ਹੈ। ਤਾਂ ਉਦੋਂ ਸਵਾਲ ਇਹ ਵੀ ਉੱਠੇ ਸੀ ਵੀ ਉਹ ਥਾਰ ਵਾਲੀ ਬੀਬੀ ਦੇ ਕਿਸੇ ਪੁਲਿਸ ਅਫਸਰਾਂ ਨਾਲ ਵੀ ਕੋਈ ਲਿੰਕ ਨੇ ਕੀ? ਜੇ ਲੰਬੇ ਟਾਈਮ ਤੋਂ ਉਹ ਇਸ ਤਰ੍ਹਾਂ ਦਾ ਕੋਈ ਕੰਮ ਕਰਦੀ ਰਹੀ, ਤਾਂ ਫਿਰ ਪੁਲਿਸ ਵਿਭਾਗ 'ਚ ਹੁੰਦੇ ਹੀ ਜੇ ਉਹ ਬਚਦੀ ਰਹੀ, ਤਾਂ ਫਿਰ ਉਹਦੇ ਉੱਪਰ ਮਿਹਰਬਾਨ ਕਿਹੜੇ ਅਫਸਰ ਸੀ? ਇਹ ਵੀ ਸਵਾਲ ਉੱਠਦੇ ਰਹੇ। ਪਰ ਪੁਲਿਸ ਨੇ ਉਹਦੇ ਕੋਲੋਂ ਕੀ ਇਨਵੈਸਟੀਗੇਸ਼ਨ ਦੇ ਵਿੱਚ ਪੁੱਛਿਆ, ਪੁਲਿਸ ਨੇ ਇਹਦੇ ਬਾਰੇ ਕੁਝ ਨਹੀਂ ਸੀ ਦੱਸਿਆ। ਦੱਸਿਆ ਕਿਉਂ ਨਹੀਂ, ਇਹ ਪੁਲਿਸ ਜਾਣੇ, ਉਹ ਬੀਬੀ ਜਾਣੇ। ਆਪਾਂ ਤੇ ਭਰਾਵਾ ਪੁੱਛ ਹੀ ਸਕਦੇ ਆਂ, ਆਪਾਂ ਪੁੱਛੀ ਜਾਂਦੇ ਆਂ। ਹਾਂ, ਦੱਸਣਾ ਦਸਾਉਣਾ ਉਹ ਅੱਗੋਂ ਉਹਨਾਂ ਦਾ ਕੰਮ ਹੈ। ਹੁਣ ਸਵਾਲ ਇਹ ਆ ਵੀ ਜਦੋਂ ਇਹੋ ਜਿਹੇ ਕੇਸ ਦੇ ਵਿੱਚ ਪੁਲਿਸ ਦਾ ਵਕੀਲ ਜਾਂ ਸਰਕਾਰ ਦਾ ਵਕੀਲ ਅੱਗੋਂ ਤੱਥਾਂ ਸਬੂਤਾਂ ਨਾਲ ਤਿੱਖੀ ਬਹਿਸ ਕਰੇ, ਤਾਂ ਛੇਤੀ ਛੇਤੀ NDPS ਦੇ ਕੇਸ 'ਚ ਕਈ ਵਾਰ ਜ਼ਮਾਨਤ ਨਹੀਂ ਵੀ ਹੁੰਦੀ। ਪਰ ਇਸ ਕੇਸ 'ਚ ਤਾਂ ਇਹ ਗੱਲ ਆ ਰਹੀ ਹੈ ਵੀ ਸ਼ਾਇਦ ਜ਼ਮਾਨਤ ਦਾ ਅੱਗੋਂ ਵਿਰੋਧ ਹੀ ਨਹੀਂ ਹੋਇਆ ਬਹੁਤਾ, ਤੇ ਕੋਈ ਇਸ ਤਰ੍ਹਾਂ ਦਾ ਤੱਥ ਜਾਂ ਅਦਾਲਤ ਦੇ ਵਿੱਚ ਜਿਹੜੀ ਮਿਸਲ ਪੇਸ਼ ਕਰਨੀ ਸੀ, ਉਹ ਕੀਤੀ ਨਹੀਂ ਗਈ। ਤਾਂ ਇਸ ਕਰਕੇ ਚਲਾਨ ਪੇਸ਼ ਜਿਹੜਾ ਕਰਨਾ ਹੁੰਦਾ, ਉਹਦੇ 'ਚ ਘਾਟ ਰਹਿ ਗਈ ਪੁਲਿਸ ਤੋਂ। ਤਾਂ ਇਸ ਕਰਕੇ ਮਾਣਯੋਗ ਅਦਾਲਤ ਨੇ ਫਿਰ ਉਹਨੂੰ ਕਾਨੂੰਨ ਦੇ ਮੁਤਾਬਕ ਜ਼ਮਾਨਤ ਦੇਤੀ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।